ਸੀਰੇ ਓਏ।
ਹਾਂ ਚਾਚਾ।
ਆ ਜਾ ਹੁਣ, ਇੱਥੇ ਕੀ ਕਰੀ ਜਾਂਦਾ?
ਆ ਗਿਆ ਆ ਗਿਆ, ਮੈਂ ਥੋੜਾ ਜਿਹਾ ਰਹਿ ਗਿਆ।
ਉਹ ਇੱਥੇ ਹੀ ਬਰੇ ਯਾਰ ਤੇ ਥੋੜਾ ਇਹਦਾ ਖਾਲ ਸੀਗਾ ਉਹ।
ਬਾਬਾ ਪਿਆ ਸੀ ਘਟਣ ਵਾਲਾ, ਥੋੜਾ ਜਿਹਾ ਕਿਉਂ ਸੀਗਾ?
ਕਿਹੜਾ ਘਟਦਾ ਸੀ? ਮੈਨੂੰ ਲੱਗਦਾ ਪਿਆ ਸੀਗਾ ਮੌਜਾਂ ਨਾਲ।
ਨਾ ਨਾ, ਪਿਆ ਗਾ ਤੋਂ ਸੀਗਾ, ਘਟ ਕੇ ਆਇਆ, ਦੇਖਿਆ ਜਾਈ ਜਾ ਕੇ।
ਤੇ ਫਿਰ ਕਹੀ ਕਿੱਥੇ ਰੱਖਿਆ?
ਕਹੀ ਮੈਂ ਉੱਥੇ ਨੱਕੇ ਤੇ ਰੱਖਿਆ, ਪਾਣੀ ਲੱਗੀ ਜਾਂਦਾ, ਮੈਂ ਕਿਹਾ ਫਿਰ ਦੁਬਾਰੇ ਫਿਰ ਚੱਕ ਕੇ ਲੈ ਕੇ ਜਾਣੀ ਪਊ।
ਕੋਠੇ ਚੱਕ ਲਿਆਉਂਦਾ, ਹੁਣ ਹੱਥ ਦਾ ਟਾਈਮ ਹੋਇਆ ਪਿਆ, ਇਸ ਤੋਂ ਬਾਅਦ ਕੀ ਕਰੇਗਾ ਇੱਥੇ ਹੁਣ?
ਕੋਈ ਨਾ, ਚੱਕ ਲਿਆਵਾਂਗੇ।
ਮੈਂ ਕਹਿੰਦਾ ਸੀਗਾ ਦਸ ਮਿੰਟ ਤੇ ਲਾ ਲਾ ਕੋਠੇ ਝੱਟ, ਸਾਫ ਸੂਫ ਕਰ ਲੈ ਇਹਨੂੰ।
ਇਹ ਤਾਂ ਫੇਰ ਕਰ ਲਾਂਗੇ ਯਾਰ, ਮੈਂ ਤੇਰੀ ਨੂੰਹ ਨੂੰ ਦਵਾਈ ਦਵਾ ਕੇ ਲਿਆਉਣੀ ਹੈਗੀ।
ਹੁਣ ਕਿਹੜਾ ਟਾਈਮ ਆ ਤੇਰਾ ਦਵਾਈ ਦਵਾਉਣ ਦਾ ਯਾਰ?
ਹੁਣ ਆ ਜਾਣਾ ਮੈਂ ਦੋ ਘੰਟਿਆਂ 'ਚ, ਬਾਬਾ ਬਿਮਾਰ ਜੀ ਹੋ ਰਹੀ ਹੈ।
ਫਿਰ ਤੂੰ ਦਸ ਮਿੰਟ ਜਾਂ ਪਹਿਲਾਂ ਵਗ ਜਾਂਦਾ।
ਚੱਲ ਕੁਛ ਨਹੀਂ ਹੁੰਦਾ।
ਝੂਠ ਤਾਂ ਨਹੀਂ ਬੋਲਦਾ?
ਨਾ ਨਾ, ਫੋਨ ਘਰੇ ਪੁੱਛਿਆ ਜਾਈ ਜਾ ਕੇ।
ਦਵਾਈ ਤਾਂ ਚੱਲ ਦਵਾ ਲਿਆ, ਕੋਈ ਗੱਲ ਨਹੀਂ।
ਹਾਂ, ਦਵਾਈ ਦਵਾ ਕੇ ਲਿਆਉਣਾ। ਅੱਛਾ, ਮੈਂ ਆ ਜਾਊਂਗਾ ਬਸ ਦੋ ਘੰਟੇ ਤੱਕ।
ਤੇ ਜੇ ਪੈਸੇ ਹੈ ਹੀ ਨਹੀਂ ਤਾਂ ਮੇਰੀ ਗੱਲ ਸੁਣ, ਲੈ ਜਾ। ਜੇ ਹੈਗਾ ਵੀ ਫਿਰ ਗੱਲ ਉਹ ਹੋਰ ਆ।
ਹੂੰ, ਪੈਸੇ ਦੇ ਹੀ ਦੇ ਯਾਰ, ਚੱਲ ਚਾਰ ਪੰਜ ਸੌ ਰੁਪਇਆ ਮੈਨੂੰ ਲੋੜ ਪੈ ਜਾਂਦੀ ਕਈ ਵਾਰੀ।
ਚਲ ਪੈਸੇ ਤੂੰ ਲੈ ਜਾ, ਕੋਈ ਗੱਲ ਨਹੀਂ। ਆ ਲੈ।
ਚੱਲ ਚਾਚਾ, ਮੈਂ ਦਵਾ ਲਿਆਵਾਂ ਦਵਾਈ ਯਾਰ। ਪੈਗ ਤਾਂ ਨਹੀਂ ਪਿਆ ਮਾੜਾ ਮੋਟਾ?
ਤੂੰ ਜਾਨਾ ਤੂੰ ਦਵਾਈ ਦਵਾਉਣਾ, ਤੂੰ ਪੇਗ ਤੋਂ ਕੀ ਕਰਾਉਣਾ ਤੂੰ ਉੱਥੇ?
ਉਹ ਇੱਕ ਹੀ ਲਾ ਕੇ ਜਾਊਂ।
ਉੱਥੇ ਡਾਕਟਰ ਨੇ ਨਹੀਂ ਵੜਨ ਦੇਣਾ ਉੱਥੇ, ਦਾਰੂ ਪੀ ਕੇ ਵਗ ਗਿਆ ਜੇ।
ਕੁਛ ਨਹੀਂ ਕਹਿੰਦਾ ਹੈਗਾ ਉਹ, ਤੂੰ ਲਵਾ ਦੇ ਯਾਰ ਥੋੜੀ।
ਲਾ ਲਾ ਭਰਾ, ਮੈਂ ਤਾਂ ਕੀ ਲੈਣਾਗਾ, ਤਾਂ ਹੀ ਰੱਖੀ ਦੇ ਇੱਥੇ, ਦੇਖ ਲਾ। ਜਾਣਾ ਹਸਪਤਾਲ।
ਆ ਗੱਟੇ ਜਿਹੇ ਤੇ ਉਹਦੀ ਪਈ ਹੈਗੀ।
ਹਾਂ, ਗੱਟੇ ਦੇ ਉੱਲੇ ਵੀ ਆ।
ਲਾਏਗਾ ਤੂੰ ਵੀ?
ਲਿਆ ਘੁੱਟ, ਮੈਂ ਵੀ ਲੈ ਲਊਂ ਫਿਰ। ਤੇ ਇਹਦਾ ਟਾਈਮ ਨਾਲ ਹੀ ਜੀ ਮੁੱਤਣ ਲੱਗ ਜਾਂਦੀ ਆ।
ਹੋਰ ਪੈਗ ਤਾਂ ਲਾਉਣਾ ਹੀ ਹੋਣਾ।
ਫਿਰ ਤੂੰ ਜਾਣਾ ਤਾਂ ਤੂੰ ਦਵਾਈ ਦਵਾਉਣਾ।
ਉਹ ਕੋਈ ਨਾ, ਫਿਰ ਕਿੱਡੀ ਗੱਲ ਆ।
ਕੀ ਬਣੂ ਇਹਨਾਂ ਦਾ? ਲੋਕ ਤਾਂ ਵਿਆਹ ਸ਼ਾਦੀਆਂ 'ਚ ਪੇਗ ਲਾ ਕੇ ਆਉਂਦੇ ਹੁੰਦੇ ਨੇ, ਤੂੰ ਪਹਿਲਾ ਬੰਦਾ ਦੇਖਿਆ ਮੈਂ ਜਿਹੜਾ ਤੂੰ ਡਾਕਟਰ ਕੋਲ ਹੀ ਪੇਗ ਲਾ ਕੇ ਆਉਂਦਾ ਤੂੰ।
ਉਹ ਕੁਛ ਨਹੀਂ ਹੁੰਦਾ, ਡਾਕਟਰ ਕੀ ਕਹਿੰਦਾ ਹੈਗਾ।
ਨਾਲ ਐਂ ਕਰੀ, ਤੂੰ ਜਾਏਗਾ ਤਾਂ ਹੈਗਾ, ਪੈਸੇ ਮੈਥੋਂ ਹੋਰ ਲੈ ਪੰਜ ਸੌ, ਤੂੰ ਗੁੜ ਚੱਕ ਲਿਆਉਂਦਾ ਹੋਇਆ।
ਹੂੰ। ਹਾਂ ਹਾਂ, ਗੁੜ ਮੈਂ ਲੈ ਆਉਂਗਾ ਕੋਈ ਨਾ।
ਹੋਰ ਮੁੜ ਕੇ ਫਿਰ ਟਾਈਮ ਨੀ ਲੱਗਣਾ ਆਪਾਂ ਨੂੰ। ਲਵੀ ਲੱਗ ਗਿਆ, ਆਹੀ ਬੋਤਲ ਜੀ ਰਹਿ ਗਈ।
ਹੂੰ ਹੂੰ ਫਿਰ ਤਾਂ ਚੱਕ ਹੀ ਲਿਆਉਂਗਾ ਅੱਜ ਮੈਂ। ਚੱਕ ਫਿਰ ਚਾਚਾ ਚੈਸ।
ਚੱਸ ਨੂੰ ਭੈਣ ਦਾ ਇੱਥੇ ਹੋਟਲ 'ਚ ਬੈਠਿਆ ਹੁਣ।
ਇੱਕ ਹੋਰ ਨਾ ਲਾਣਾ ਚਾਚਾ ਯਾਰ।
ਉਹ ਦਮ ਲੈ ਲਾ ਤੂੰ, ਦਸ ਮਿੰਟ ਜ਼ਿਆਦਾ ਬਹਿ ਜਾ।
ਬਹਿਣਾ ਤਾਂ ਫਿਰ ਮੈਂ ਦਵਾਈ ਵੀ ਦਵਾ ਕੇ ਲਿਆਉਣੀ ਆ।
ਫਿਰ ਫਿਰ ਤੂੰ ਕਿਹੜਾ ਦਵਾਈ ਦਵਾ ਕੇ ਲਿਆਏਂਗਾ? ਮੰਨ ਲਾ ਤੂੰ ਪੇਗ ਲਾ ਕੇ ਜਾ ਕੇ ਘਰੇ ਪੈ ਜਾਏਗਾ।
ਚੱਲ ਮੈਂ ਫਿਰ ਦਵਾਈ ਦਵਾ ਲਿਆਵਾਂ, ਆ ਕੇ ਲਾਵਾਂ। ਰੱਖ ਦੀ ਮੇਰੇ ਵਾਸਤੇ ਕਿਤੇ ਇਕੱਲੇ ਹੀ ਪੀ ਜੇ।
ਲਾਉਣਾ ਲਾਉਣਾ ਲਾ ਜਾ, ਮੈਂ ਫਿਰ ਕਹੇਗਾ ਪੇਗ ਨਹੀਂ ਲਾਉਣ ਦਿੱਤਾ ਹੈਗਾ।
ਚੱਲ ਹੁਣ ਆ ਕੇ ਲਾਉਂਗਾ, ਤੂੰ ਮੇਰੀ ਗੱਲ ਪੀ ਨਾ ਜਾਈਂ ਇਕੱਲਾ, ਮੈਨੂੰ ਰੱਖ ਦੀ।
ਪਈ ਆ, ਮੈਂ ਤਾਂ ਕਿਹੜੀ ਪੀਣੀ ਆ, ਮੈਂ ਤਾਂ ਇੱਕ ਅੱਧਾ ਪੇਗ ਲਾਉਂ ਹੋਰ ਮੈਂ ਤਾਂ।
ਪੀਂਦਾ ਤੂੰ ਤਾਂ ਜਮਾ ਹੀ ਨਹੀਂ ਪੀਂਦਾ ਯਾਰ। ਮੋਟਰ ਦੀ ਚਾਬੀ ਦੇ ਲੈ।
ਚਾਬੀ ਵਿੱਚ ਹੀ ਪਈ ਆ ਮੈਨੂੰ ਲੱਗਦਾ।
ਵਿੱਚ ਹੀ ਪਈ ਹੈਗੀ।
ਹਾਂ।
ਚੱਲ ਮੈਂ ਆ ਗਿਆ, ਪੀ ਨਾ ਜਾਈ ਮੇਰੇ ਆਉਂਦੇ ਨੂੰ ਸਾਰੀ।
ਦੇ ਲਾ ਕਿੱਡੀ ਨੀਤ ਮਾੜੀ ਆ ਦੇ ਲਾ। ਜਾਂਦਾ ਦਵਾਈ ਦਵਾਉਣਾ, ਜਾਂਦਾ ਪੈਗ ਲਾ ਕੇ।
ਕੌਣ ਹੈਗਾ ਇਸ ਵੇਲੇ? ਆ ਗਏ। ਸੰਦੀਪ,
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਦੱਸਿਆ ਵੀ ਨਹੀਂ ਫੋਨ ਕਰਕੇ ਵੀ ਮੈਂ ਆਉਂਗੀ।
ਬਸ ਭਾਬੀ, ਮੈਂ ਮਨ ਜਾ ਕੀਤਾ, ਮੈਂ ਆ ਗਈ।
ਮਨ ਜਿਹਾ ਕੀਤਾ। ਲੈ ਬੈਠ, ਪਾਣੀ ਲਿਆਉਣੀ ਆ ਮੈਂ।
ਬਾਈ ਨਹੀਂ ਦਿੰਦਾ?
ਬਾਈ ਖੇਤ।
ਅੱਛਾ।
ਕਿਵੇਂ ਮੂੰਹ ਜਿਹਾ ਲਮਕਾ ਰੱਖਿਆ ਹੈ, ਮੈਨੂੰ ਖੈਰ ਸੁੱਖ ਨਹੀਂ ਲੱਗ ਰਹੀ। ਤੇ ਬਾਈ ਨਹੀਂ ਆਇਆ?
ਨਹੀਂ ਭਾਬੀ, ਮੈਂ ਕੱਲੀ ਆਈ ਹਾਂ।
ਕਿਉਂ, ਗੱਲ ਕੀ ਹੋ ਗਈ?
ਕੁਛ ਨਹੀਂ ਭਾਬੀ,
ਹਜੇ ਕੱਲ ਤਾਂ ਗਈ ਸੀਗੀ।
ਮੈਨੂੰ ਤਾਂ ਭਾਬੀ ਆਪ ਨੂੰ ਨਹੀਂ ਸਮਝ ਲੱਗਦੀ ਵੀ ਕੀ ਗੱਲ ਹੋਈ ਹੈਗੀ। ਪਤਾ ਕੀ ਹੋਇਆ, ਰਾਤ ਨਾ ਇਹ ਪੀ ਕੇ ਆ ਗਈ ਤੇ ਇਹਨਾਂ ਨਾਪ ਸ਼ਨਾਪ ਬੋਲੇ ਨਾ, ਮੈਂ ਤਾਂ ਸੁਣਿਆ ਵੀ ਨਹੀਂ ਗਿਆ। ਫਿਰ ਮੈਂ ਤਾਂ ਮੇਰੇ ਤੇ ਹੱਥ ਵੀ ਚੁੱਕਿਆ।
ਹੱਥ ਚੁੱਕਿਆ ਤੇਰੇ ਤੇ?
ਹੋਰ ਭਾਬੀ, ਚਲੋ ਤੁਸੀਂ ਨਾ ਬਾਈ ਨੂੰ ਨਾ ਦੱਸਿਓ, ਐਵੇਂ ਫਿਰ ਬੋਲਣਗੇ। ਮੈਂ ਤਾਂ
ਬਾਈ ਤਾਂ ਗਈ ਖੇਤ ਹੋਇਆਗਾ, ਹੁਣ ਮੈਂ ਕੀ ਕਰਾਂ ਲੈ। ਤੂੰ ਤਾਂ ਮੈਨੂੰ
ਮੈਂ ਤਾਂ ਨਾ ਬਿਨਾਂ ਦੱਸੀ ਆ ਗਈ। ਇਹ ਤਾਂ ਸੁਬਾਹ ਉੱਠ ਕੇ ਪਤਾ ਨਹੀਂ ਕਿੱਥੇ ਚੱਲ ਗਏ।
ਤੇ ਮੰਮੀ ਡੈਡੀ ਨੂੰ ਵੀ ਨੀ ਦੱਸਿਆ? ਕਾਮੜੀ, ਉਹ ਸੋਚਦੇ ਹੋਣਗੇ ਵੀ ਕਿੱਧਰ ਭੱਗ ਗਈ ਲੈ।
ਭਾਬੀ ਸੋਚੀ ਜਾਣ ਦੇ, ਮੈਂ ਨਹੀਂ ਹੁਣ ਉੱਥੇ ਜਾਣਾਗਾ, ਮੈਂ ਤਾਂ ਇੱਥੇ ਹੀ ਰਹੂੰਗੀ।
ਤੂੰ ਫੋਨ ਤਾਂ ਕਰਦੇ, ਹੁਣ ਤਾਂ ਫੋਨ ਕਰਦੇ, ਕਹਿੰਦੇ ਮੈਂ ਘਰੇ ਵਗ ਗਈ ਆਪਦੇ।
ਭਾਬੀ ਮੈਂ ਇੱਥੋਂ ਫੋਨ ਫਾਨ ਨਹੀਂ ਹੁੰਦਾ, ਬਸ ਮੈਂ ਤਾਂ ਆ ਗਈ, ਬਸ ਗੱਲ ਖਤਮ।
ਮੈਨੂੰ ਤਾਂ ਸੰਦੀਪ ਤੇਰੀ ਗੱਲ ਹੀ ਨਹੀਂ ਸਮਝ ਆਉਂਦੀ। ਪਹਿਲਾਂ ਤਾਂ ਕਹਿੰਦੀ ਸੀ ਮੇਰਾ ਮੈਂ ਉਸ- ਉਹਦੇ ਬਿਨਾਂ ਜੀ ਨਹੀਂ ਸਕਦੀ, ਮੈਂ ਤਾਂ ਉੱਥੇ ਹੀ ਵਿਆਹ ਕਰਾਉਣਾ। ਹੁਣ ਇਹ ਕੀ ਹੋ ਗਿਆ? ਇਹ ਕੋਈ ਗੱਲਾਂ ਹੋਈਆਂ ਨੇ? ਥੋੜੀਆਂ ਨਿੱਕੀਆਂ ਮੋਟੀਆਂ ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ।
ਭਾਬੀ ਮੈਂ ਤਾਂ ਪਛਤਾਈ ਜਾਂਦੀ ਉੱਥੇ ਵਿਆਹ ਕਰਾ ਕੇ, ਸੱਚ ਦੱਸੇ ਤਾਂ। ਆ ਬਸ ਨਾ ਕੁੜੀਆਂ ਨਾ ਪਾਗਲ ਹੀ ਹੁੰਦੀਆਂ, ਮੁੰਡਿਆਂ ਪਿੱਛੇ ਲੱਗ ਕੇ ਆਪਦੇ ਘਰਦਿਆਂ ਨੂੰ ਕਹਿ ਦਿੰਦੀਆਂ ਵੀ ਮੈਂ ਤਾਂ ਉੱਥੇ ਹੀ ਵਿਆਹ ਕਰਾਉਣਾ। ਵਧੀਆ ਕਿਤੇ ਬਾਈ ਨੇ ਕੀਤਾ ਹੁੰਦਾ, ਵਧੀਆ ਸੁਖੀ ਰਹਿੰਦੀ, ਖੁਸ਼ ਰਹਿੰਦੀ।
ਹੁਣ ਬਾਈ 'ਚ ਦੋਸ਼ ਕੱਢ ਦੇ, ਜੇ ਨਾ ਕਰਦੇ ਤਾਂ ਵੀ ਦੋਸ਼ੀ ਸੀ, ਜੇ ਹੁਣ ਕਰਤਾ ਤਾਂ ਵੀ ਹੈ। ਹੁਣ ਤੇਰੇ ਬਾਈ ਨੂੰ ਮੈਂ ਕੀ ਜਵਾਬ ਦੇਵਾਂਗੀ?
ਭਾਬੀ ਮੈਂ ਵੀ ਕੀ ਕਰਾਂ ਹੁਣ, ਮੈਂ ਇੱਥੇ ਤਾਂ ਕੋਈ ਕੁੱਟ ਨਹੀਂ ਖਾਈ ਜਾਂਦੀ ਗੀ। ਇੱਥੇ ਤਾਂ ਕਦੇ ਕਿਸੇ ਨੇ ਮੇਰੇ ਹੱਥ ਨਹੀਂ ਚੁੱਕਿਆ, ਕਿਤੇ ਹੱਥ ਨਹੀਂ, ਮੈਂ ਬਾਈ ਨੇ ਮੈਨੂੰ ਕਿਤੇ ਘੂਰ ਵੀ ਨਹੀਂ ਵੱਟੀ। ਤੇ ਉੱਥੇ ਉਹ ਬੰਦੇ ਨੇ ਮੇਰਾ ਗਲਾ ਫੜ ਕੇ ਪਤਾ ਮੈਨੂੰ ਕਿੰਨਾ ਕੁਝ ਬੋਲਿਆ, ਮੈਂ ਹੁਣ ਕੀ ਕੀ ਦੱਸਾਂ।
ਫਿਰ ਤੂੰ ਮਾਂ ਪਿਓ ਨੂੰ ਦੱਸਣਾ ਸੀ ਕਿ ਉਹਨਾਂ
ਸਾਰੇ ਇੱਕੋ ਜਿਹੇ ਨੇ ਭਾਬੀ, ਪਤਾ ਨਹੀਂ ਉਹਨਾਂ ਦਾ ਤਾਂ ਟੱਬਰ ਕਹੇ ਜਾਗਾ। ਮੈਂ ਤਾਂ ਉਹੀ ਨਹੀਂ, ਮੇਰਾ ਉੱਥੇ ਜੀ ਲੱਗਦਾ ਗਾ।
ਇਹ ਤਾਂ ਗੱਲ ਗਲਤ ਆ। ਦੇਖ ਸੰਦੀਪ, ਐ ਬੈਗ ਚੱਕ ਕੇ ਆਉਣ ਦਾ ਤੇਰਾ ਕੋਈ ਮਤਲਬ ਨਹੀਂ ਬਣਦਾ। ਰਾਜੀ ਖੁਸ਼ੀ ਆ, ਚਾਹੇ ਮਹੀਨਾ ਲਾ ਜਾ।
ਭਾਬੀ ਬਸ ਮੈਂ ਤਾਂ ਹੁਣ ਆ ਗਈ, ਮੈਨੂੰ ਨਹੀਂ ਪਤਾ, ਮੈਂ ਤਾਂ ਇੱਥੇ ਹੀ ਰਹੂੰਗੀ, ਮੈਂ ਨਹੀਂ ਜਾਂਦੀ।
ਇਹ ਕੀ ਗੱਲ ਹੋਈ? ਲੈ ਲੈ ਚੱਕ ਕੇ ਬੈਗ ਆ ਗਈ। ਲੈ ਮੈਂ ਤਾਂ ਕਹਿੰਦੀ ਇੱਥੇ ਹੀ ਰਹੂੰਗੀ। ਵੀ ਤੂੰ ਕਾਮਲੀ ਲੜ ਕੇ ਆਈ ਐ, ਕੋਈ ਛੋਟੀਆਂ ਮੋਟੀਆਂ ਗੱਲਾਂ ਨੇ? ਤਾਂ ਹੁਣ ਮੈਂ ਗੁਰਪ੍ਰੀਤ ਨੂੰ ਕੀ ਕਹੂੰਗੀ? ਉਹ ਤਾਂ ਪਹਿਲੀ ਟੈਨਸ਼ਨ ਆ ਰਹਿੰਦੀ ਆ ਦਿਮਾਗ ਤੇ। ਗੱਲ ਸੁਣ।
ਆ ਫੋਨ ਜਿਹਾ ਕਿਹਦਾ ਆ ਗਿਆ ਯਾਰ? Hello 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 hello. ਆ ਪਤਾ ਨਹੀਂ ਕਿਹਦਾ ਆ ਗਿਆ। ਕੀ ਹਾਲ ਆ ਬਾਈ?
ਵਧੀਆ ਵਧੀਆ, ਤੂੰ ਦੱਸ
ਸੈੱਟ ਆ, ਵਧੀਆ, ਤੂੰ ਦੱਸ।
ਕਿੱਧਰ ਫਿਰਦਾ?
ਮੈਂ ਤਾਂ ਖੇਤੋਂ ਆਇਆ ਸੀਗਾ ਯਾਰ, ਘਰ ਵਾਲੀ ਨੂੰ ਦਵਾਈ ਦਵਾ ਕੇ ਲਿਆਉਂਦਾ ਸੀਗਾ।
ਅੱਛਾ, ਕੀ ਹੋ ਗਿਆ?
ਬਿਮਾਰ ਜੇ ਹੋ ਰਹੀ ਆ, ਦੋ ਤਿੰਨ ਦਿਨ ਹੋ ਗਏ।
ਅੱਛਾ, ਮੈਂ ਤਾਂ ਇੱਧਰ ਘਰੇ ਹੀ ਆਇਆ ਸੀਗਾ ਗੱਲ ਜੀ ਕਰਨ ਕੋਈ।
ਤੂੰ ਕਿੱਧਰ ਫਿਰਦਾ? ਅੱਛਾ, ਬਾਈ ਤਾਂ ਖੇਤੀ ਆ।
ਹੂੰ, ਬਾਈ ਕਿੱਥੇ? ਖੇਤ ਆ ਉਹ?
ਹਾਂ।
ਚੱਲ ਮੈਂ ਦੇਖਦਾ ਘਰੇ ਆਉਣਾ, ਤੇ ਉਹ ਤਾਂ ਫੋਨ ਜਿਹਾ ਵੀ ਆਇਆ ਸੀ ਮੈਨੂੰ ਮੁੰਡੇ ਦਾ, ਇਹ ਨਹੀਂ ਪਤਾ ਮੈਂ ਉੱਧਰ ਵਗ ਜਾ।
ਅੱਛਾ
ਚੱਲ ਮੈਂ ਆਉਣਾ ਘਰੇ, ਬਸ ਤੂੰ ਚੱਲ ਫਿਰ, ਮੈਂ ਆ ਗਿਆ ਬਸ।
ਠੀਕ ਆ, ਚੱਲ ਮੈਂ ਦਵਾਈ ਦਵਾਈ ਦਵਾ ਕੇ ਮੈਂ ਆ ਗਿਆ ਘੰਟੇ ਡੇਢ ਘੰਟੇ ਤੱਕ।
ਹਾਂ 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 ਹਾਂ, ਠੀਕ ਆ, ਠੀਕ ਠੀਕ ਆ।
ਠੀਕ ਆ ਬਾਈ, ਓਕੇ।
ਖੇਤ ਹੀ ਚੱਲਦੇ ਆ ਯਾਰ, ਬੁੜੀਆਂ ਨਾਲ ਤਾਂ ਕੀ ਮੱਥਾ ਮਾਰਾਂਗੇ, ਬਾਈ ਨਾਲ ਹੀ ਕਰਦੇ ਆ ਗੱਲ, ਉਹ ਸਮਝਾ ਦੂਗਾ ਪਰੇ। ਕਿਵੇਂ ਬਾਈ, ਸੁੱਤਾ ਪਿਆ ਟਾਈਮ ਨਾਲ ਹੀ?
ਮੈਂ ਕਿਹਾ ਵਿਹਲੇ ਸੀਗੇ, ਖੇਤ ਆ ਕੇ ਪੈ ਗਿਆ ਮੈਂ।
ਹੋਰ ਕੀ ਬਣਦਾ? ਕਿਵੇਂ ਟਾਈਮ ਨਾਲ ਹੀ ਕੰਮ ਸਟਾਰਟ ਕਰ ਰੱਖਿਆ?
ਉਹ ਤਾਂ ਮੈਂ ਠੰਡ ਜਿਹੀ ਸੀ ਲੱਗੀ ਜਾਂਦੀ ਯਾਰ, ਮੈਂ ਕਿਹਾ ਚੱਲ ਪੇਗ ਲਾ ਲਈਏ ਘੁੱਟ।
ਹੂੰ, ਅੱਛਾ।
ਮੈਂ ਖਬਰਾਂ ਠੀਕ ਜੇ ਹੋ ਜਾ ਸੈੱਟ ਸਰੀਰ।
ਹੂੰ ਹੂੰ। ਹੋਰ
ਤੂੰ ਕਿਵੇਂ ਦੱਸ ਦੁੱਸ ਕੇ ਆਇਆ ਨਹੀਂ, ਨਾ ਫੋਨ ਫੋਨ ਕੀਤਾ ਹੈ?
ਸੰਦੀਪ ਆ ਗਈ ਅੱਜ, ਮੈਂ ਤਾਂ ਗਿਆ ਹੋਇਆ ਸੀ ਕਿਤੇ ਯਾਰ, ਤਨੀ ਰੁੱਸ ਰੱਸ ਗਈ।
ਸੰਦੀਪ ਆ ਗਈ? ਕੀ ਗੱਲ ਹੋ ਗਈ?
ਪਤਾ ਨਹੀਂ ਤੜਕੇ ਲੜੀ ਜਾਂਦੀ ਸੀ ਯਾਰ ਮੇਰੇ ਨਾਲ, ਮੈਂ ਕਿਹਾ ਨਹੀਂ ਕਰਿਆ ਨਹੀਂ ਕੁਛ, ਮੈਂ ਤਾਂ ਆ ਕੇ ਰਾਤ ਪੈ ਗਿਆ ਸੀ ਆਪਦਾ। ਰਾਤ ਮੈਂ ਹੱਥ ਨੇ ਜੇ ਆ ਗਿਆ ਸੀਗਾ ਸੱਤ ਅੱਠ ਵਜੇ, ਆ ਕੇ ਮੈਂ ਸਿੱਧਾ ਸੌਂ ਗਿਆ, ਕਿਹਾ ਨਹੀਂ ਕਰਿਆ ਨਹੀਂ ਕੁਛ ਕਿਸੇ ਨੂੰ। ਉਹ ਤੜਕੇ ਕਹਿੰਦੀ ਪਤਾ ਨਹੀਂ ਕੀ ਗੱਲ ਹੋ ਗਈ, ਨਾ ਕੋਈ ਕਹਾਣੀ ਹਿਸਾਬ ਚ ਪਾਈ ਆ। ਮੈਂ ਵਗ ਗਿਆ ਬਾਹਰ ਨੂੰ, ਮੁੰਡੇ ਦਾ ਪਟਵਾਰੀ ਕੋਲੇ ਕੰਮ ਜਿਹਾ ਸੀਗਾ, ਤੇ ਮੁੜ ਕੇ ਆਹ ਗੱਲ ਹੋ ਗਈ। ਮੈਂ ਤਾਂ ਘਰੇ ਆਇਆ, ਮੰਮੀ ਹੋਰਾਂ ਨੇ ਦੱਸਿਆ, ਕਹਿੰਦੇ ਉਹ ਤਾਂ ਬਾਗੀ ਚੱਕ ਕੇ ਝੋਲਾ। ਕ- ਪਰਸੋਂ ਤਾਂ ਯਾਰ ਮੈਂ ਲੈ ਕੇ ਗਿਆ।
ਤੂੰ ਤਾਂ ਨੀ ਕੋਈ ਖਾਦੇ ਪੀਤੇ ਚ ਕੁਛ ਮਾਰਿਆ ਮੂਰਾ ਤੇ?
ਮੈਂ ਕਦੋਂ ਮਾਰਿਆ ਯਾਰ? ਮੈਂ ਹੁਣ ਇਹੋ ਜਿਹਾ ਤੈਨੂੰ ਪਤਾ ਹੀ ਆ, ਮੈਂ ਕਿੱਥੇ ਕਹਿਣਾ ਉਹਨੂੰ ਕੁਛ, ਫੁੱਲਾਂ ਵਾਂਗੂ ਰੱਖੀ ਆ ਮੈਂ।
ਨਾਲੇ ਬਾਕੀ ਨਾ ਤਾਂ ਮੈਨੂੰ ਹੁਣੇ ਫੋਨ ਕੀਤਾ, ਨਾ ਤੈਂ ਦੱਸਿਆ ਕੁਛ।
ਮੈਂ ਤਾਂ ਫਿਰ ਹੁਣ ਮੈਂ ਤਾਂ ਇੱਥੇ ਰਾਹ 'ਚ ਉਹ ਟੱਕਰ ਗਿਆ ਆਪਣਾ ਸਿਰੀ ਜਾ, ਉਹ ਕਹਿੰਦਾ ਬਾਈ, ਕਹਿੰਦਾ ਉਹ ਤਾਂ ਖੇਤ ਹੀ ਆ ਚਾਚਾ ਤਾਂ ਕਹਿੰਦਾ, ਤੇ ਮੈਂ ਮੈਂ ਕਿਹਾ ਚੱਲ ਇੱਧਰ ਨੂੰ ਹੋ ਗਿਆ।
ਮੈਂ ਤਾਂ ਤਾਂ ਹੀ ਇੱਧਰ ਨੂੰ ਆ ਗਿਆ।
ਹਾਂ, ਮੈਂ ਕਿਹਾ ਚੱਲ ਬੁੜੀਆਂ ਨਾਲ ਕੀ ਮੱਥਾ ਮਾਰਾਂਗੇ ਯਾਰ, ਉੱਥੇ ਫੇਰ ਗਾਲੋਂ ਗਾਲੀ ਹੋਈ ਜਾਵਾਂਗੇ, ਉਹਦਾ ਕੋਈ ਤੰਤ ਨਹੀਂ। ਮੈਂ ਕਿਹਾ ਚੱਲ ਤੂੰ ਸਮਝਾ ਦੇਂਗਾ, ਆਹ ਚੀਜ਼ ਹੈਗੀ, ਹੋਰ ਤਾਂ ਕੀ ਆ।
ਹੂੰ।
ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਪਤਾ, ਨਾ ਤਾਂ ਸੰਦੀਪ ਦਾ ਪਤਾ ਗਾ, ਮੈਂ ਤਾਂ ਸਵੇਰ ਦਾ ਖੇਤ ਹੀ ਆ ਮੈਂ ਤਾਂ।
ਤੇ ਤੂੰ ਘਰੇ ਹੀ ਨਹੀਂ ਸੀਗਾ? ਉਹ ਤਾਂ ਆਈ ਆ ਦਸ ਗਿਆਰਾਂ ਵਜੇ ਦੀ ਮੈਨੂੰ ਲੱਗਦਾ, ਮੈਂ ਤਾਂ ਤੜਕੇ ਸੱਤ ਵਜੇ ਨਿਕਲ ਗਿਆ ਸੀਗਾ।
ਚੱਲ ਜਾ ਕੇ ਪਤਾ ਕਰਨਾ ਪਊਗਾ।
ਪਰਸੋਂ ਹਜੇ ਲੈ ਕੇ ਗਿਆ, ਅੱਜ ਝੋਲਾ ਚੱਕ ਕੇ ਫੇਰ ਆ ਗਈ ਬਈ ਯਾਰ। ਮੇਰੀ ਮਾਂ ਨਹੀਂ ਕਦੇ ਬੱਸ ਤੇ ਗਈ। ਹੂੰ। ਉਹ ਚੱਕ ਕੇ ਮਿੰਟ 'ਚ ਲੈ ਕੇ ਆਧਾਰ ਕਾਰਡ ਆਪਦਾ ਬੱਸ ਤੇ ਆ ਗਈ। ਹੂੰ।
ਗਲਤ ਗੱਲ ਆ ਉਹਦੀ ਫਿਰ, ਬੇਇੱਜ਼ਤੀ ਤਾਂ ਹੁਣ ਹੁੰਦੀ ਐ।
ਹੁਣ ਗੱਲ ਘਰ ਦੇ ਕੰਮ ਦੀ, ਘਰ ਦੇ ਕੰਮ ਤਾਂ ਯਾਰ ਕਰਨੇ ਹੀ ਪੈਂਦੇ ਆ। ਹੁਣ ਮੈਂ ਕਿਹੜਾ ਕਰਦਾ ਨਹੀਂ, ਮੈਂ ਸਾਰਾ ਦਿਨ ਕਦੇ ਖੇਤ ਜਾਂਦਾ, ਕਦੇ ਮੈਂ ਕਿੱਧਰ ਜਾਂਦਾ, ਕਦੇ ਕਿੱਧਰ ਜਾਂਦਾ।
ਉਹ ਬੰਦਿਆਂ ਨੂੰ ਤਾਂ ਜਾਣਾ ਪੈਂਦਾ ਹੁੰਦਾ ਹੁਣ ਸਾਰੇ ਕਬੀਲਦਾਰੀ 'ਚ।
ਹੂੰ। ਤੇ ਹੁਣ ਬੁੜੀਆਂ ਘਰ ਵਾਲਾ ਕੰਮ ਤਾਂ ਕਰ ਹੀ ਸਕਦੀਆਂ, ਭਾ- ਭਾਂਡੇ ਭੁੰਡੇ ਧੋਣ ਤੇ ਲਾਈ ਸੀ, ਉਹਦੇ ਨਾਲ ਨਹੀਂ ਕੱਟੀ ਇਹ। ਹੂੰ।
ਉਹੀ ਬਸ ਮਾੜੇ ਮੋਟੇ ਕੰਮ।
ਨਾਲੇ ਕਹਿੰਦੇ ਆ ਕੰਮ ਤੇ ਲਾ, ਨਾਲੇ ਉਹ ਨਹੀਂ ਕਰਦੀ ਇਹ।
ਚੱਲ ਤੂੰ ਐ ਕਰ, ਠੰਡਾ ਹੋ।
ਹੂੰ।
ਚਾਹ ਤਾਂ ਹੁਣ ਮੇਰੇ ਕੋਲ ਤੇ ਹੈ ਨਹੀਂ, ਤੂੰ ਪੀ ਸਕਦਾ ਤੂੰ।
ਹੂੰ। ਮੈਂ ਤਾਂ ਲਾਈ ਨਹੀਂ ਬਾਈ ਕਦੇ ਯਾਰ।
ਲਾ ਲਾ ਘੁੱਟ। ਉਹ ਅੱਜ ਕੱਲ੍ਹ ਸਿਆਲ 'ਚ ਖੰਘ ਜ਼ੁਕਾਮ ਜਿਹਾ ਹੋ ਜਾਂਦਾ, ਦੇਸੀ ਕੱਢੀ ਆ ਪੂਰੇ ਘੈਂਟ।
ਹੂੰ। ਘਰ ਦੀ ਬਣਾਈ ਆ?
ਹੋਰ।
ਉਧਰ ਚਾਚਾ ਵੀ ਬਣਾਉਂਦਾ ਆਪਣਾ ਘਰ ਦੀ ਤਾਂ। ਆਪਾਂ ਤਾਂ ਕਦੇ ਐਂ ਉਹ ਕਰਿਆ ਨੂੰ। ਮੈਂ ਵਿਆਹ ਵੂਹ 'ਚ ਤਾਂ ਲਾ ਲੈਂਦਾ ਕਈ ਵਾਰੀ, ਇੱਕ ਅੱਧੀ ਵਾਰੀ ਬੀਅਰ ਜੀ ਪੀਤੀ ਆ ਯਾਰ ਮੈਂ ਇਕੱਲੀ। ਊਂ ਨਾ ਧੱਕਾ ਕਰਦੇ।
ਲੈ ਪਾਣੀ ਆ ਸਾਨੂੰ ਪਾ ਲਾ।
ਬਾਹਲੀ ਤਾਂ ਨਹੀਂ ਪਾਤੀ?
ਉਹ ਛੋਟਾ ਹੀ ਆਵੇਗਾ।
ਹੂੰ। ਕੌੜੀ ਜੀ ਤਾਂ ਨਹੀਂ ਹੈਗੀ ਬਾਹਲੀ ਯਾਰ?
ਨਾ ਨਾ, ਪੂਰੇ ਐ ਘੈਂਟ ਬਣਾ ਕੇ ਕੱਢੀ ਆ ਪੂਰੇ, ਆਪਾਂ ਨਹੀਂ ਲੈਚੀਆਂ ਲੂਚੀਆਂ ਪੂਰੀਆਂ ਪਾਈਆਂ ਹੋਈਆਂ।
ਹੂੰ। ਚੀਜ਼ ਤਾਂ ਚੰਗੀ ਲੱਗਦੀ ਆ। ਹੈਗੀ ਤਾਂ ਠੀਕ ਆ ਪੀਣ ਚ ਤਾਂ। ਲਾ ਯਾਰ, ਪਾਣੀ ਕਿੰਨਾ ਕੁ ਪਾਉਣਾ?
ਬਣਾ ਪਾਣੀ ਤੇ ਦੇ ਦੇ।
ਨਾ ਬਾਈ ਯਾਰ, ਬਿਨਾਂ ਪਾਣੀ ਤੋਂ ਤਾਂ ਧੱਕਾ ਕਰ ਜਾਂਦਾ। ਲੈ ਮਾਰ ਖਿੱਚ ਕੇ, ਹੈਗਾ ਥੋੜਾ ਜਿਹਾ ਵੱਡੇ ਹੀ ਆ, ਪਾਣੀ ਤਾਂ ਪਾਇਆ ਹੋਇਆ। ਬੜਾ ਇਹਦਾ ਕਰੀਏ ਕੰਮ ਅੱਜ ਮਣਾ। ਠੀਕ ਆ।
ਬਸ ਠੀਕ ਆ।
ਹੋ ਤਾਂ ਗਿਆ ਇਹ ਸੈੱਟ ਨੂੰ ਕੀ ਪਤਾ ਲੱਗਦਾ ਹੁਣ। ਹੋਰ ਪਾਵਾਂ?
ਨਾ ਬਸ।
ਹੂੰ।
ਨਾ।
ਲੈ ਉਹ ਹੈਪੀ ਆ, ਟਾਈਮ ਆ ਗਿਆ ਕੰਡਾ ਕੱਢਣ ਦਾ। ਬਹੁਤ ਟਾਈਮ ਹੋ ਗਿਆ ਸੀ ਲੋਕਾਂ ਤੋਂ ਸੁਣਦਿਆਂ ਨੂੰ। ਕਿਸੇ ਨੂੰ ਕਿਹੜਾ ਪਤਾ ਆਪਾਂ ਇੱਥੇ ਆਏ ਆ। ਸਾਲੇ ਨੂੰ ਟੰਗ ਜਾਂਗੇ ਆਸੇ ਤੇ ਕੋਟ ਕੇ ਗਾਲੇ ਨੂੰ ਕਿਹੜਾ ਪਤਾ ਲੱਗਦਾ ਹੁਣ। ਇਹਦਾ ਕਰੀਏ ਸਿਸਟਮ ਤੇ।
ਹੂੰ।
ਹੂੰ। ਪੇਗ ਲਾ ਤੂੰ, ਇੱਕ ਪੇਗ ਲਾ।
ਭਾਵੇਂ ਸਾਲੇ ਨੂੰ ਨਿਬੇੜਨਾ ਕੰਮ, ਫੇਰ ਲੋਟ ਆਊ ਇਹ। ਲੈ ਲੈ ਲਾ ਲਾ, ਕੁਛ ਨਹੀਂ ਹੁੰਦਾ, ਲਾ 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 ਲਾ, ਖਿੱਚ ਜਾ ਖਿੱਚ ਜਾ ਖਿੱਚ ਜਾ ਖਿੱਚ ਜਾ ਖਿੱਚ ਜਾ। ਕੁਛ ਨਹੀਂ ਪਤਾ ਲੱਗਦਾ ਤਾਂ ਕਰੀਏ ਕਰੀ ਨਾ ਇਹ ਕੰਮ ਆ ਮੇਰੇ ਸਾਲੇ ਦਾ। ਤਪਾਏ ਬਹੁਤ ਆਏ ਮੇਰੇ ਸਾਲੇ ਨੂੰ, ਤਾਂ ਕੰਡਾ ਕੱਢਣੀ ਪਊ, ਨਹੀਂ ਲੋਟ ਆਉਂਦਾ। ਮੇਰਾ ਸਾਲੇ ਨੇ ਬਹੁਤ ਤਪਾਇਆ ਸੀ ਇਹਨੇ। ਬੜਾ ਟਾਈਮ ਹੋ ਗਿਆ ਸੀ ਦੇਖਦੇ ਨੂੰ। ਜੱਟ ਦੀ ਵੀ ਗਰਾਰੀ ਹੁੰਦੀ ਆ, ਜਿੱਥੇ ਅੜ ਗਈ ਨਾ ਉਹ ਕੱਢਣੀ ਪੈਂਦੀ ਆ ਫਿਰ, ਐ ਨਹੀਂ ਲੋਟ ਆਉਂਦਾ। ਉਹ ਟਾਈਮ ਹੋ ਗਿਆ ਸੀ ਮੈਨੂੰ ਲੋਕਾਂ ਤੋਂ ਸਹਿੰਦੇ ਨੂੰ। ਜੱਟ ਦੇ ਥਾਪੜਾ ਮਾਰਿਆ ਸੀ ਨਾ, ਲੱਗਦਾ ਪਤਾ ਹੁਣ ਮੇਰੇ ਸਾਲੇ ਦਾ ਬਸ ਕੰਮ ਹੋਣ ਵਾਲੀ ਹੈਗਾ। ਇਹ ਚੈੱਕ ਆ ਗਿਆ ਲੋਟ ਤਾਂ ਲੱਗ ਗਿਆ। ਮੇਰੇ ਸਾਲੇ ਦਾ ਕਿਹੜਾ ਪਤਾ ਲੱਗਦਾ ਕਿਸੇ ਨੂੰ, ਕਰਨਾ ਤਾਂ ਪਊਗਾ ਕੁਛ, ਦੇਖ ਵੀ ਨਾ ਲਵੇ ਮੇਰੇ ਸਾਲੇ ਨੂੰ। ਕੀ ਹੱਲ ਕਰੇ? ਗੱਡੀ 'ਚ ਪਾ ਕੇ ਨਹਿਰ 'ਚ ਨਾ ਸੁੱਟਿਆ ਮੈਂ, ਗੱਡੀ 'ਚ ਪਾ ਕੇ ਤਾਂ ਚੱਕਣਾ ਔਖਾ। ਆ ਪਰਨੇ ਨਾਲ ਤਾਂ ਯਾਰ ਲੋਟ ਨਹੀਂ ਆਉਣਾ, ਉੱਥੇ ਤੁਰ ਜਾਣਾ ਨਹੀਂ ਕੰਮ। ਗੱਡੀ 'ਚ ਪਰਨਾ ਪਿਆ ਓਏ, ਉਹਦੇ ਉੱਤੇ ਜਾ ਕੇ ਆਉਣ ਦਾ ਸਵੇਰੇ ਆਉਣ ਤੋਂ ਪਹਿਲਾਂ ਪਹਿਲਾਂ ਕਰ ਦਈਏ ਕੰਮ। ਇਹ ਸਾਲੇ ਦੇ ਤਾਂ ਬਹੁਤ ਇਹਨਾਂ ਨੇ ਉਹ ਕਰਿਆ ਸੀਗਾ। ਹੁਣ ਆਊਗਾ ਲੋਟ ਇਹ ਮੇਰਾ ਸਾਲਾ। ਜੱਟ ਨਾਲ ਪੰਗੇ ਲੈਂਦਾ ਸੀ। ਕਰਨਾ ਪਊਗਾ ਹੱਲ, ਹੱਲ ਇਹਦਾ ਪਰਨਾ ਵੀ ਕੱਢ ਕੇ ਲਿਜਾਣਾ ਪਊਗਾ ਉਹਦਾ। ਜਦੋਂ ਟੰਗਿਆ ਗਿਆ ਮੇਰੇ ਸਾਲ ਨੂੰ ਤਾਂ ਹੀ ਬੰਨ ਦੂੰ ਆਹੀ ਪਰਨੇ ਨਾਲ। ਕਰਕੇ ਨਾ ਹਿੱਲਾ ਕੰਡ ਵੀ ਸਮਾਰ ਕੇ ਦੇਵਾਂ, ਟੁੱਟ ਨਾ ਜਾਵੇ। ਪਰਨਾ ਨਹੀਂ ਆਉਂਦਾ, ਥੱਲੇ ਵੀ ਨਾ ਡਿੱਗ ਪਈ। ਤਾਂ ਚੜ ਤਾਂ ਚੜ ਹੌਲੀ ਹੌਲੀ ਕੰਡ ਦੇ ਇਹਨੂੰ। ਉਹ ਫੜ ਗਿਆ ਕੰਮ ਸਾਲੇ ਦਾ। ਜੱਟ ਨਾਲ ਪੰਗੇ ਔਖੇ ਪੈਂਦੇ ਆ। ਅੱਜ ਕੱਢਿਆ ਕੰਡਾ ਜਿਹੜਾ ਪੈਰ 'ਚ ਵੱਜ ਰਿਹਾ ਸੀ।
ਹਾਏ ਚਾਚਾ ਓਏ, ਆ ਕੀ ਕਰ ਲਿਆ? ਓ ਚਾਚਾ, ਓ ਚਾਚਾ, ਜੇ ਕੋਈ ਗੱਲ ਸੀ ਤਾਂ ਮੈਨੂੰ ਦੱਸ ਦਿੰਦਾ, ਮੈਨੂੰ ਦੱਸ ਦਿੰਦਾ। ਆਹ ਕੰਮ ਕੀ ਕਰ ਲਿਆ ਤੂੰ? ਮੈਨੂੰ ਐ ਤਾਂ ਦੱਸ ਦੇ। ਚਾਚੀ ਚਾਚੀ ਨੂੰ ਤਾਂ ਰਹਿਣ ਦਿੰਦਾ, ਬਾਈ ਨੂੰ ਕਰਦਾ।
ਹੈਲੋ।
ਹੈਲੋ,
ਹੂੰ,
ਕਿੱਥੇ ਸੀ ਬਾਈ ਜੀ?
ਮੈਂ ਮਾਨਸਾ ਸੀ ਯਾਰ, ਮੁੰਡਿਆਂ ਦਾ ਫੋਨ ਆ ਗਿਆ ਸੀ, ਉੱਧਰ ਵਗ ਗਿਆ ਸੀਗਾ।
ਮਾੜਾ ਜਿਹਾ ਨਾ ਤੁਸੀਂ ਛੇਤੀ ਖੇਤ ਆਓ ਯਾਰ, ਚਾਚਾ ਜੀ ਨੇ ਤਾਂ ਹੋਰ ਹੀ ਕੰਮ ਕਰ ਲਿਆ,
ਕੀ ਹੋ ਗਿਆ ਓਏ?
ਫਾਹਾ ਲੈ ਲਿਆ ਯਾਰ।
ਐ ਕੀ ਹੋ ਗਿਆ ਓਏ?
ਪਤਾ ਨਹੀਂ ਕਿਵੇਂ, ਮੈਂ ਤਾਂ ਹੁਣ ਆਇਆ ਸੀ ਮਾਨਸਾ ਤੋਂ, ਮੈਂ ਤਾਂ ਜਦੋਂ ਦੇਖਿਆ, ਮੈਂ ਤਾਂ ਹੁਣ ਆਪ ਲਾਇਆ ਹੈਗਾ।
ਤੂੰ ਉਦੋਂ ਦਾ ਹੁਣ ਗਿਆ ਖੇਤ?
ਮੈਂ ਹੋਰ ਉਦੋਂ ਦਾ ਹੁਣ ਗਿਆ, ਮੈਂ ਤਾਂ ਮਾਨਸਾ ਮੇਰੀ ਬਹੂ ਨੂੰ ਦਵਾਈ ਲੈਣ।
ਚੱਲ ਮੈਂ ਆ ਗਿਆ, ਆ ਗਿਆ, ਮੈਂ ਆ ਗਿਆ। ਮੈਂ ਲੈ ਕੇ ਆਉਣਾ ਬੁੜੀਆਂ ਨੂੰ।
ਹਾਂ, ਮਾੜਾ ਜਿਹਾ ਛੇਤੀ ਛੇਤੀ ਆ ਜਾ ਬਾਈ।
ਆ ਗਿਆ, ਆ ਗਿਆ।
ਭੈਣ ਚੋ ਕੀ ਹੋ ਗਿਆ ਯਾਰ।